ਕਿ ਪੰਜਾਬ ਨੂੰ ਡਿਫੇਮ ਹੈ ਨਾ, ਆਜ਼ਾਦੀ ਤੋਂ ਬਾਅਦ ਤੋਂ ਹੀ ਕੀਤਾ ਜਾ ਰਿਹਾ। ਕਾਰਨ ਪਤਾ ਕੀ ਹੈ? ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪੰਜਾਬ ਹਿੰਦੁਸਤਾਨ ਦੀ ਹਕੂਮਤ ਦੇ ਉਲਟ ਚੱਲਦਾ। ਇਹ ਪੰਜਾਬੀਆਂ ਦੇ ਸਾਡੇ ਖੂਨ 'ਚ ਹੁੰਦਾ, DNA 'ਚ ਹੀ ਕਹਿ ਲਓ। ਤੁਸੀਂ ਮੈਨੂੰ ਦੱਸੋ, ਜਦੋਂ ਅਸੀਂ ਕੇਂਦਰ ਸਰਕਾਰ ਨਾਲ ਵੇਰ ਕੇ ਚੱਲਣਾ, ਉਹਨਾਂ ਨੂੰ ਅੱਖਾਂ ਕੱਢ ਕੇ ਚੱਲਣਾ, ਤੇ ਕੇਂਦਰ ਸਰਕਾਰ ਕਿਵੇਂ ਸਾਡਾ ਸਾਥ ਦੇ ਦੂਗੀ? ਕੇਂਦਰ ਸਰਕਾਰ ਕਦੀ ਨਹੀਂ ਚਾਹੁੰਦੀ ਸੀ ਪੰਜਾਬ ਟੁੱਟੇ।
ਅੱਛਾ, ਇਹ ਕਦੀ ਵੀ ਨਹੀਂ ਚਾਹੁੰਦੀ ਸੀ?
ਨਹੀਂ ਚਾਹੁੰਦੇ ਸੀ ਉਹ। ਅੰਦੋਲਨ ਹੋਇਆ, ਜੇਲ੍ਹਾਂ ਭਰੀਆਂ ਗਈਆਂ, ਬਹੁਤ ਲੰਬਾ ਚੌੜਾ ਸੰਘਰਸ਼ ਹੋਇਆ ਔਰ ਆਖਰਕਾਰ ਪੰਜਾਬ ਨੂੰ ਤੋੜਨਾ ਪਿਆ, ਹਰਿਆਣਾ ਅਲੱਗ ਕਰਤਾ, ਨਹੀਂ ਤਾਂ ਅੱਜ ਗੁੜਗਾਵਾਂ, ਪੰਚਕੂਲਾ ਸਾਡਾ ਹੋਣਾ ਸੀ। ਆਖਰਕਾਰ ਕੇਂਦਰ ਸਰਕਾਰ ਝੁਕ ਗਈ, ਪੰਜਾਬ ਨੂੰ ਛੋਟਾ ਕਰਨਾ ਪਿਆ। ਪੰਜਾਬ ਛੋਟਾ ਹੋ ਕੇ ਮੋਹਾਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਰਹਿ ਗਿਆ, ਅੱਗੋਂ ਕੱਟਤਾ ਗਿਆ। ਇਧਰੋਂ ਸਾਰਾ ਜਿਹੜਾ ਬਾਰਡਰ ਵਾਲਾ ਇਲਾਕਾ ਅਬੋਹਰ, ਫਾਜ਼ਿਲਕਾ, ਇਹ ਦੇ ਦਿੱਤਾ ਗਿਆ ਤੇ ਇਧਰੋਂ ਹਿਮਾਚਲ ਵੀ ਕੱਟਤਾ ਗਿਆ, ਪਹਾੜੀ ਇਲਾਕੇ ਸਾਰੇ ਕੱਟ। ਨਹੀਂ ਤਾਂ ਅੱਜ ਸ਼ਿਮਲਾ ਸਾਡਾ ਹੋਣਾ ਸੀ, ਸ਼ਿਮਲਾ ਸਾਡਾ ਹੋਣਾ ਸੀ। ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਦੇਸ਼ 'ਚ। ਸਾਰੇ ਸੂਬੇ ਰਾਜੀ ਸੀਗੇ ਬਈ ਐਮਰਜੈਂਸੀ ਠੀਕ ਆ, ਕੋਈ ਨਹੀਂ ਬੋਲਿਆ। ਲੇਕਿਨ ਪੰਜਾਬ ਦੇ ਲੀਡਰ ਜਿਹੜੇ ਸੀ, ਇੰਦਰਾ ਗਾਂਧੀ ਦੇ ਖਿਲਾਫ ਬੋਲੇ ਤੇ ਐਮਰਜੈਂਸੀ ਦਾ ਅੰਦੋਲਨ ਅਗੇਂਸਟ ਜਿਹੜਾ ਉਹ ਇੰਦਰਾ ਗਾਂਧੀ ਦੇ ਇੱਥੋਂ ਸ਼ੁਰੂ ਹੋਇਆ। ਇੱਥੋਂ ਲਹਿਰ ਸ਼ੁਰੂ ਹੋਈ, ਜੇਲ੍ਹਾਂ ਭਰੀਆਂ ਗਈਆਂ, ਅਕਾਲੀ ਦਲ ਨੇ ਵਿਰੋਧ ਕੀਤਾ ਐਮਰਜੈਂਸੀ ਦਾ ਔਰ ਉਹਦੇ ਨਾਲ ਸਾਰੇ ਦੇਸ਼ 'ਚ ਹਊਆ ਖੜਾ ਹੋ ਗਿਆ। ਇੰਦਰਾ ਗਾਂਧੀ ਜਦੋਂ ਦੁਬਾਰਾ ਪ੍ਰਾਈਮ ਮਿਨਿਸਟਰ ਬਣੀ, ਪੰਜਾਬ ਦੇ ਵਿੱਚੋਂ ਅਕਾਲੀ ਦਲ ਨੂੰ ਸਬਕ ਸਿਖਾਉਣ ਲਈ, ਅਕਾਲੀ ਦਲ ਨਾਲ ਕਰਨ ਲਈ, ਇੱਥੇ ਦੇ ਲੋਕਾਂ ਨਾਲ ਕਰਨ ਲਈ ਇੱਥੇ ਹਊਆ ਖੜਾ ਕਰਤਾ ਗਿਆ, ਜਿਹਨੂੰ ਆਪਾਂ ਅੱਤਵਾਦ ਦਾ ਦੌਰ ਕਹਿੰਦੇ ਆ, ਕਾਲਾ ਦੌਰ ਕਹਿੰਦੇ ਆ, ਜਿਹਨੂੰ ਅਸੀਂ ਖਾੜਕੂਵਾਦ ਵੀ ਕਹਿੰਦੇ ਆ ਆਪਣੇ ਅਲਫਾਜ਼ ਦੇ ਵਿੱਚ। ਉਹ ਇਹ ਇਦਾਂ ਨਹੀਂ ਹੁੰਦਾ ਕਮਜ਼ੋਰ ਕਰਨਾ, ਕੱਲਾ ਟੈਂਪੂ ਨਾਲ ਥੋੜਾ ਕਮਜ਼ੋਰ ਹੋ ਜਾਣਾ ਪੰਜਾਬ। ਪੰਜਾਬ ਦੇ ਆਸ-ਪਾਸ ਜਿੰਨੇ ਸਟੇਟ ਸੀਗੇ, ਕਿਹੜਾ ਹਿਮਾਚਲ ਹੈ, ਦੂਜਾ ਸਟੇਟ ਹੈਗਾ ਇੱਥੇ ਜਿਹੜਾ ਆਪਣਾ ਪੈਂਦਾ ਹਿਮਾਚਲ ਤੇ J&K, ਠੀਕ ਹੈ, ਇਹ ਦੋਨਾਂ ਨੂੰ ਸਪੈਸ਼ਲ ਪੈਕੇਜ ਦੇ ਦਿੱਤਾ ਗਿਆ ਬਈ ਜਿਹੜਾ ਇੱਥੇ ਇੰਡਸਟਰੀ ਲਾਊਗਾ ਉਹਨੂੰ 10 ਸਾਲ ਨਾ ਇਨਕਮ ਟੈਕਸ, ਨਾ ਸੇਲ ਟੈਕਸ, ਨਾ ਵੈਟ, ਕੁਝ ਨਹੀਂ ਦੇਣਾ ਪੈਣਾ। ਤੁਸੀਂ ਦੱਸੋ, ਸਾਰੀ ਇੰਡਸਟਰੀ ਗਗਰੇਟ ਚਲੀ ਗਈ, ਸਾਰੀ ਇੰਡਸਟਰੀ ਬੱਦੀ ਚਲੀ ਗਈ ਹਿਮਾਚਲ ਦੀ, ਠੀਕ ਹੈ ਨਾ? ਇਧਰੋਂ ਜਿਹੜੀ J&K ਨਾਲ ਸੀ ਉਹ ਕਠੂਏ ਲੱਗ ਗਈ। ਇਹ ਵੀ ਪੰਜਾਬ ਕਮਜ਼ੋਰ ਹੋਇਆ।
ਜੇਕਰ ਤੁਸੀਂ ਕਦੇ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਖਾਸ ਕਰ ਜਦੋਂ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਸਕਰੋਲ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਕਈ ਮੁੱਦੇ ਅਜਿਹੇ ਨੇ ਜਿਸ ਨੂੰ ਜਦੋਂ ਕੋਈ ਛੇੜਦਾ ਹੈ ਤੇ ਉਹ ਮੁੱਦਾ ਇੰਨਾ ਭਖਦਾ ਹੈ ਕਿ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ। ਪੰਜਾਬ ਦੇ ਵਿੱਚ ਕਈ ਮੁੱਦੇ ਇਸ ਵਕਤ ਚੱਲ ਰਹੇ ਨੇ। ਇੱਕ ਮੁੱਦਾ ਇਹ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਗੰਦ ਪ੍ਰਮੋਟ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਉਸ ਦੇ ਅਲੱਗ ਤੌਰ ਦੇ ਉੱਪਰ ਜਿਹੜਾ ਹੈ ਉਹ ਪੰਜਾਬ ਨੂੰ ਵਧਾਉਣ ਅਤੇ ਪੰਜਾਬ ਨੂੰ ਤਰੱਕੀ ਦੇ ਰਾਹੇ ਪਾਉਣ ਵਾਲਾ ਜਿਹੜਾ ਹੈ ਉਹ ਮੁੱਦਾ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਅਸੀਂ ਗੱਲਬਾਤ ਪੰਜਾਬ ਦੇ ਵਿੱਚ ਜੋ ਮੁੱਦਾ ਨੈਕਸਟ ਲੈਵਲ ਚੱਲ ਰਿਹਾ ਹੈ ਕਿ ਪੰਜਾਬ ਦੇ ਵਿੱਚ ਗੰਦ ਕਿਉਂ ਪਰੋਸਿਆ ਜਾਂਦਾ ਹੈ, ਪੰਜਾਬ ਨੂੰ ਅਜਿਹਾ ਕਿਉਂ ਦਿਖਾਇਆ ਜਾ ਰਿਹਾ ਹੈ ਕਿ ਵੀ ਪੰਜਾਬ ਜਿਹੜਾ ਹੈਗਾ ਹੈ, ਜਿੱਥੇ ਲੋਕ ਕਹਿੰਦੇ ਸੀ ਕਿ ਪੰਜਾਬ ਦੇ ਨੌਜਵਾਨ ਹੱਟੇ ਕੱਟੇ ਨੇ, ਪੰਜਾਬ ਦੇ ਨੌਜਵਾਨਾਂ ਦੀ ਤਾਰੀਫ ਹੁੰਦੀ ਸੀ, ਹੁਣ ਪੰਜਾਬ ਨੂੰ ਖਤਮ ਕਰਨ ਦੀ ਕਗਾਰ ਦੇ ਉੱਪਰ ਲੋਕ ਕਿਉਂ ਤੁਲੇ ਹੋਏ ਨੇ, ਇਹ ਟ੍ਰੈਂਡ ਕਿਉਂ ਕਰ ਰਿਹਾ ਹੈ? ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਹੋਰੀ ਨੇ। ਗੱਲਬਾਤ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਪਹਿਲਾਂ ਪੰਜਾਬ ਰਿਪਰੈਜ਼ੈਂਟ ਹੁੰਦਾ ਸੀਗਾ, ਪੰਜਾਬ ਨੂੰ ਕਿਹਾ ਜਾਂਦਾ ਸੀ ਕਿ ਵੀ ਪੰਜਾਬ ਉਹ ਧਰਤੀ ਹੈ ਜਿਸ ਜਗ੍ਹਾ ਤੋਂ ਹੱਟੇ ਕੱਟੇ ਨੌਜਵਾਨ ਨਿਕਲਦੇ ਨੇ ਅਤੇ ਖੁੱਲਾ ਖਾਣ ਪਾਣ ਵਾਲੇ ਜਿਹੜੇ ਨੇ ਉਹ ਨੌਜਵਾਨ ਨੇ, ਪੰਜਾਬ ਦੀ ਧਰਤੀ ਅਜਿਹੀ ਹੈ। ਪਰ ਹੁਣ ਲਗਾਤਾਰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਪੰਜਾਬ ਦਾ ਫੇਸ ਦਿਖਾਇਆ ਜਾ ਰਿਹਾ ਹੈ ਐਂਡ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਹੋਰ ਚੀਜ਼ਾਂ ਨੂੰ ਦਿਖਾਇਆ ਜਾ ਰਿਹਾ ਹੈ, ਲੱਗਦਾ ਕਿਤੇ ਨਾ ਕਿਤੇ ਪੰਜਾਬ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ ਲਗਾਤਾਰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਨੂੰ ਡਿਫੇਮ ਹੈ ਨਾ ਆਜ਼ਾਦੀ ਤੋਂ ਬਾਅਦ ਤੋਂ ਹੀ ਕੀਤਾ ਜਾ ਰਿਹਾ। ਕਾਰਨ ਪਤਾ ਕੀ ਹੈ? ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਪੰਜਾਬ ਹਿੰਦੁਸਤਾਨ ਦੀ ਹਕੂਮਤ ਦੇ ਉਲਟ ਚੱਲਦਾ।
ਹੂੰ
ਇਹ ਪੰਜਾਬੀਆਂ ਦੇ ਸਾਡੇ ਖੂਨ 'ਚ ਹੁੰਦਾ, DNA 'ਚ ਹੀ ਕਹਿ ਲਓ ਬਈ ਜੋ ਸੈਂਟਰ ਗਵਰਨਮੈਂਟ ਨੇ ਕਹਿਣਾ ਉਸ ਤੋਂ ਉਲਟ ਚੱਲਣਾ।
ਹੂੰ
ਜੇ ਤੁਸੀਂ ਆਜ਼ਾਦੀ ਤੇ ਦੌਰ ਤੋਂ ਬਾਅਦ ਦੀ ਗੱਲ ਹੀ ਕਰਾਂਗੇ ਆਪਾਂ, ਜੇ ਇੰਦਰਾ ਗਾਂਧੀ ਦੀ ਹਕੂਮਤ ਬਣੀ ਤੇ ਪੰਜਾਬ ਦੇ ਲੋਕ ਜਿਹੜੇ ਆ ਇਸ ਗੱਲ ਤੇ ਅੜ ਗਏ ਕਿ ਅਸੀਂ, ਪੰਡਿਤ ਜਵਾਹਰ ਲਾਲ ਨਹਿਰੂ ਦੀ ਸੀ 1966 ਤੋਂ ਪਹਿਲਾਂ, ਕਿ ਅਸੀਂ ਪੰਜਾਬ ਦਾ ਸੂਬਾ ਅਲੱਗ ਬਣਾਉਣਾ, ਸਾਡੇ ਚੋਂ ਹਰਿਆਣੇ ਨੂੰ ਅਲੱਗ ਕਰੋ, ਹਿਮਾਚਲ ਨੂੰ ਅਲੱਗ ਕਰੋ, ਅਸੀਂ ਭਾਸ਼ਾ ਦੇ ਆਧਾਰ ਤੇ ਆਪਣਾ ਸੂਬਾ ਬਣਾਉਣਾ।
ਹੂੰ
ਹਜੇ ਕੇਂਦਰ ਸਰਕਾਰ ਨਹੀਂ ਚਾਹੁੰਦੀ ਸੀਗੀ ਕਿ ਕਿਸੇ ਤਰੀਕੇ ਪੰਜਾਬ ਨੂੰ ਛੋਟਾ ਕੀਤਾ ਜਾਵੇ।
ਹੂੰ
ਅਸੀਂ ਛੋਟੇ ਹੋਏ ਨਾ, ਨਹੀਂ ਤਾਂ ਸਾਡਾ ਪੰਜਾਬ ਸ਼ਿਮਲੇ ਤੱਕ ਸੀ ਇੱਥੋਂ, ਆਜ਼ਾਦੀ ਤੋਂ ਬਾਅਦ ਦੀ ਗੱਲ ਕਰਦਾ, ਪਹਿਲਾਂ ਦੀ ਨਹੀਂ ਗੱਲ ਕਰ ਰਿਹਾ।
ਹੂੰ ਹੂੰ ਹੂੰ
ਇੱਧਰੋਂ ਸ਼ਿਮਲੇ ਤੱਕ ਸੀ, ਉੱਧਰੋਂ ਗੁੜਗਾਵਾਂ ਸਾਰਾ ਔਰ ਹਰਿਆਣਾ ਸਾਰਾ ਸਾਡਾ ਪਾਰਟ ਸੀਗਾ, ਪੰਜਾਬ ਦਾ ਹਿੱਸਾ ਸੀਗਾ।
ਪੰਜਾਬ ਦੇ ਵਿੱਚ
ਲੇਕਿਨ ਪੰਜਾਬ ਦੇ ਜਿਹੜੇ ਕੁਝ ਪੋਲੀਟੀਕਲ ਲੋਕ ਸੀਗੇ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਘੱਟ ਗਿਣਤੀ ਵਾਲੇ ਲੋਕ ਹਾਂ, ਬਈ ਸਾਨੂੰ ਤਾਂ ਸਾਰੀ ਉਮਰ ਸੱਤਾ ਨਹੀਂ ਮਿਲੂਗੀ, ਬਈ ਇਹ ਪੰਜਾਬ ਜਿਹੜਾ ਹਰਿਆਣੇ ਤੇ ਹਿਮਾਚਲ ਦੇ ਲੋਕਾਂ ਦੀਆਂ ਜਦੋਂ ਵੋਟਾਂ ਪੈਂਦੀਆਂ ਤੇ ਸਾਡੀ ਨੰਬਰ ਕਦੀ ਨਹੀਂ ਆਊਗਾ, ਕਿਉਂਕਿ 1947 ਤੋਂ ਬਾਅਦ ਜਿਵੇਂ ਚੀਫ ਮਿਨਿਸਟਰ ਬਣੇ ਗੋਪੀ ਚੰਦ ਭਾਰਗਵ ਬਣਿਆ, ਭੀਮ ਸੈਨ ਸੱਚਰ ਬਣੇ, ਕੇਵਲ ਸਿੰਘ ਮੁਸਾਫਰ ਬਣੇ, ਇਹ ਸਾਰੇ ਪ੍ਰਤਾਪ ਸਿੰਘ ਕੈਰੋਂ ਬਣੇ, ਇਹ ਸਾਰੇ ਮੁੱਖ ਮੰਤਰੀ ਉਹ ਬਣੇ ਜਿਹੜੇ ਕਾਂਗਰਸ ਦੀ ਪਾਰਟੀ ਦੇ ਮੁੱਖ ਮੰਤਰੀ ਸੀਗੇ।
ਹੂੰ ਹੂੰ ਜੀ ਜੀ ਜੀ।
ਇੱਕ ਬੜਾ ਅੰਦੋਲਨ ਚੱਲਿਆ ਨੇ ਜੀ ਪੰਜਾਬ ਨੂੰ ਅਲੱਗ ਕਰ ਦਿਓ ਜੀ, ਇੱਥੇ ਘੱਟ ਗਿਣਤੀ ਵਾਲੇ ਜ਼ਿਆਦਾ ਹੈਗੇ ਜੀ, ਇੰਨੀ ਸਟੇਟ ਛੋਟੀ ਕਰੋ ਜੀ। ਬੜਾ ਪੰਜਾਬੀ ਸੂਬਾ ਅੰਦੋਲਨ ਜਿਹਨੂੰ ਕਹਿੰਦੇ ਆ। ਆਖਰਕਾਰ 1966 ਦੇ ਵਿੱਚ ਪੰਜਾਬ ਤੋੜ ਦਿੱਤਾ ਗਿਆ। ਕੇਂਦਰ ਸਰਕਾਰ ਕਦੀ ਨਹੀਂ ਚਾਹੁੰਦੀ ਸੀ ਪੰਜਾਬ ਟੁੱਟੇ,
ਅੱਛਾ, ਇਹ ਕਦੀ ਵੀ ਨਹੀਂ ਚਾਹੁੰਦੀ ਸੀਗੀ?
ਨਹੀਂ ਚਾਹੁੰਦੇ ਸੀ ਉਹ। ਅੰਦੋਲਨ ਹੋਇਆ, ਜੇਲ੍ਹਾਂ ਭਰੀਆਂ ਗਈਆਂ, ਬਹੁਤ ਲੰਬਾ ਚੌੜਾ ਸੰਘਰਸ਼ ਹੋਇਆ ਔਰ ਆਖਰਕਾਰ ਪੰਜਾਬ ਨੂੰ ਤੋੜਨਾ ਪਿਆ, ਹਰਿਆਣਾ ਅਲੱਗ ਕਰਤਾ, ਨਹੀਂ ਤਾਂ ਅੱਜ ਗੁੜਗਾਵਾਂ ਪੰਚਕੂਲਾ ਸਾਡਾ ਹੋਣਾ ਸੀ।
ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਮੇਰੇ ਖਿਆਲ ਨਾਲ, ਪੰਜਾਬ ਦੇ ਵਿੱਚ ਜੋ ਰਹਿੰਦੇ ਨੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ।
ਨਹੀਂ ਪਤਾ, ਬੜਾ ਵੱਡਾ ਅੰਦੋਲਨ ਹੋਇਆ, ਜੇਲ੍ਹਾਂ ਭਰੀਆਂ ਗਈਆਂ ਔਰ ਬੜਾ ਮਤਲਬ ਐਜੀਟੇਸ਼ਨ ਹੋਏ, ਆਖਰਕਾਰ ਕੇਂਦਰ ਸਰਕਾਰ ਝੁੱਕ ਗਈ।
ਪੰਜਾਬ ਨੂੰ ਛੋਟਾ ਕਰਨਾ ਪਿਆ। ਪੰਜਾਬ ਛੋਟਾ ਹੋ ਕੇ ਮੋਹਾਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਰਹਿ ਗਿਆ, ਅੱਗੋਂ ਕੱਟਤਾ ਗਿਆ। ਇਧਰੋਂ ਸਾਰਾ ਜਿਹੜਾ ਬਾਰਡਰ ਵਾਲਾ ਇਲਾਕਾ ਅਬੋਹਰ, ਫਾਜ਼ਿਲਕਾ, ਇਹ ਦੇ ਦਿੱਤਾ ਗਿਆ ਤੇ ਇਧਰੋਂ ਹਿਮਾਚਲ ਵੀ ਕੱਟਤਾ ਗਿਆ, ਪਹਾੜੀ ਇਲਾਕੇ ਸਾਰੇ ਕੱਟ। ਨਹੀਂ ਤਾਂ ਅੱਜ ਸ਼ਿਮਲਾ ਸਾਡਾ ਹੋਣਾ ਸੀ, ਸ਼ਿਮਲਾ ਸਾਡਾ ਹੋਣਾ ਸੀ। ਅਸੀਂ
ਜਿਹੜੇ ਕਹਿੰਦੇ ਵੀ ਅਸੀਂ ਸ਼ਿਮਲਾ ਘੁੰਮਣ ਜਾਣਾ ਹੈ, ਉਹ ਪੰਜਾਬ ਦਾ ਹਿੱਸਾ ਹੋਣਾ ਸੀ।
ਪੰਜਾਬ ਦਾ ਹਿੱਸਾ ਹੋਣਾ ਸੀ। ਇਹ ਤੋੜ ਕੇ ਛੋਟਾ ਕਰਤਾ ਗਿਆ। ਅੱਛਾ, ਕੇਂਦਰ ਸਰਕਾਰ ਨੂੰ ਤਾਂ ਹੋਣਾ ਹੀ ਆ ਯਾਰ, ਅਸੀਂ ਇਹਨਾਂ ਨੂੰ ਐਡਾ ਵੱਡਾ ਸੂਬਾ ਰੱਖਣਾ ਚਾਹੁੰਦੇ ਸੀ, ਇਹਨਾਂ ਨੇ ਸਾਡੇ ਖਿਲਾਫ ਚੱਲੇ, ਸੂਬਾ ਛੋਟਾ ਕਰਤਾ। ਅੱਛਾ, ਜਦੋਂ ਛੋਟਾ ਸੂਬਾ ਹੋਇਆ, ਜਿਹੜੇ ਲੀਡਰਾਂ ਨੇ ਐਜੀਟੇਸ਼ਨ ਕੀਤਾ ਸੀ ਉਹ ਲੀਡਰ ਮੁੱਖ ਮੰਤਰੀ ਬਣ ਗਏ। ਉਦੋਂ 1966 ਤੋਂ ਬਾਅਦ ਪਹਿਲੀ ਸਰਕਾਰ ਇੱਥੇ ਅਕਾਲੀ ਦਲ ਦੀ ਬਣੀ। ਉਹ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ, ਅਕਾਲੀ ਦਲ ਬਣਿਆ। ਔਰ ਇੰਦਰਾ ਗਾਂਧੀ ਦਾ ਹਿੱਲ ਗਈ ਉੱਤੋਂ ਬਈ ਇਹ ਮੇਰੇ ਖਿਲਾਫ ਐਡਾ ਵੱਡਾ ਅੰਦੋਲਨ ਚੱਲਿਆ, ਤੋੜ ਕੇ ਇਹਨਾਂ ਨੇ ਅਕਾਲੀ ਦਲ ਦੀ ਸਰਕਾਰ ਬਣਾ ਲਈ। ਨਹੀਂ ਤਾਂ ਅਕਾਲੀ ਦਲ ਦੀ ਸਰਕਾਰ ਬਣਨੀ ਨਹੀਂ ਸੀ ਕਦੀ, ਕਿਉਂਕਿ ਹਰਿਆਣਾ ਵੀ ਵਿੱਚ ਸੀ, ਹਿਮਾਚਲ ਵੀ ਵਿੱਚ ਸੀ। ਅਕਾਲੀ ਦਲ ਤਾਂ ਸਿਰਫ ਇੱਥੇ ਓਨੀ ਪਾਰਟੀ ਜੋਗਾ ਹੀ ਰਹਿਣਾ ਸੀ ਜਿਹੜੀ ਉਹਨਾਂ ਦੇ ਛੋਟੀ ਪਾਰਟੀ ਜੋਗਾ।
ਛੋਟੀ ਪਾਰਟੀ।
ਇਹਨਾਂ ਦਾ ਮੰਤਵ ਹੀ ਇਹ ਸੀਗਾ ਲੀਡਰਾਂ ਦਾ ਕਿ ਇਹਨੂੰ ਆਪਾਂ ਤੋੜੀਏ ਤੇ ਸੱਤਾ ਲਈਏ। ਪੰਜਾਬ ਤੋੜਿਆ ਗਿਆ ਆਪਣੀ ਸੱਤਾ ਲਈ, ਕੇਂਦਰ ਸਰਕਾਰ ਦੇ ਉਲਟ ਜਾ ਕੇ ਤੋੜਿਆ ਗਿਆ ਤੇ ਉਹ ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਸਰਕਾਰ ਬਣੀ ਅਕਾਲੀ ਦਲ ਦੀ। ਫਿਰ ਉਹ ਇੰਦਰਾ ਗਾਂਧੀ ਦੇ ਅਗੇਂਸਟ ਬਣੀ। ਫਿਰ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਦੇਸ਼ 'ਚ। ਸਾਰੇ ਸੂਬੇ ਰਾਜੀ ਸੀਗੇ ਬਈ ਐਮਰਜੈਂਸੀ ਠੀਕ ਆ, ਕੋਈ ਨਹੀਂ ਬੋਲਿਆ। ਲੇਕਿਨ ਪੰਜਾਬ ਦੇ ਲੀਡਰ ਜਿਹੜੇ ਸੀ ਇੰਦਰਾ ਗਾਂਧੀ ਦੇ ਖਿਲਾਫ ਬੋਲੇ ਤੇ ਐਮਰਜੈਂਸੀ ਦਾ ਅੰਦੋਲਨ ਅਗੇਂਸਟ ਜਿਹੜਾ ਉਹ ਇੰਦਰਾ ਗਾਂਧੀ ਦੇ ਇੱਥੋਂ ਸ਼ੁਰੂ ਹੋਇਆ, ਇੱਥੋਂ ਲਹਿਰ ਸ਼ੁਰੂ ਹੋਈ, ਜੇਲ੍ਹਾਂ ਭਰੀਆਂ ਗਈਆਂ। ਅਕਾਲੀ ਦਲ ਨੇ ਵਿਰੋਧ ਕੀਤਾ ਐਮਰਜੈਂਸੀ ਦਾ ਔਰ ਉਹਦੇ ਨਾਲ ਸਾਰੇ ਦੇਸ਼ 'ਚ ਹਊਆ ਖੜਾ ਹੋ ਗਿਆ। ਇੰਦਰਾ ਗਾਂਧੀ ਦੀ ਸੱਤਾ ਚਲੀ ਗਈ, ਇੰਦਰਾ ਗਾਂਧੀ ਹਾਰ ਗਈ ਬਹੁਤ ਬੁਰੀ ਤਰ੍ਹਾਂ। ਮਨ 'ਚ ਕਿੜਕ ਆ ਗਈ ਬਈ ਇਹ ਪੰਜਾਬ ਦੇ ਲੋਕਾਂ ਨੇ ਮੇਰਾ ਨੁਕਸਾਨ ਕੀਤਾ। ਇੰਦਰਾ ਗਾਂਧੀ ਜਦੋਂ ਦੁਬਾਰਾ ਪ੍ਰਾਈਮ ਮਿਨਿਸਟਰ ਬਣੀ, ਪੰਜਾਬ ਦੇ ਵਿੱਚੋਂ ਅਕਾਲੀ ਦਲ ਨੂੰ ਸਬਕ ਸਿਖਾਉਣ ਲਈ, ਅਕਾਲੀ ਦਲ ਨਾਲ ਕਰਨ ਲਈ, ਇੱਥੇ ਦੇ ਲੋਕਾਂ ਨਾਲ ਕਰਨ ਲਈ ਇੱਥੇ ਹਊਆ ਖੜਾ ਕਰਤਾ ਗਿਆ, ਜਿਹਨੂੰ ਆਪਾਂ ਅੱਤਵਾਦ ਦਾ ਦੌਰ ਕਹਿੰਦੇ ਆ, ਕਾਲਾ ਦੌਰ ਕਹਿੰਦੇ ਆ, ਜਿਹਨੂੰ ਅਸੀਂ ਖਾੜਕੂਵਾਦ ਵੀ ਕਹਿੰਦੇ ਆ ਆਪਣੇ ਅਲਫਾਜ਼ ਦੇ ਵਿੱਚ, ਉਹ ਖੜਾ ਕਰਤਾ ਗਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਇਸ ਕਰਕੇ ਲਿਆਂਦਾ ਸੀ ਕਿ ਇਹ ਪੰਜਾਬ ਦੇ ਜਿਹੜੇ ਮੁੱਦੇ ਨੇ, ਪਾਣੀ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਪੰਜਾਬੀ ਭਾਸ਼ਾ ਦੇ ਮੁੱਦੇ ਆ, ਉਹਨਾਂ ਤੇ ਖੜਾ ਹੋਵੇ, ਉਹਨਾਂ ਤੇ ਖੜੇ ਰਹਿਣ। ਲੇਕਿਨ ਬਾਅਦ ਦੇ ਵਿੱਚ ਸਿਆਸੀ ਬੰਦੇ ਸਿਆਸਤ ਕਰ ਗਏ, ਉਹਨਾਂ ਨੂੰ ਖਾੜਕੂਵਾਦ ਵੱਲ ਹਥਿਆਰ ਫੜਾ ਦਿੱਤੇ। ਹੋਇਆ ਕਿ ਪੰਜਾਬ ਇੰਨੇ ਸਾਲ ਜਲਿਆ, ਕਈਆਂ ਦੇ ਫੇਕ ਐਨਕਾਊਂਟਰ ਹੋਏ, ਸਿੱਖਾਂ ਨਾਲ ਵੀ ਪੁਲਿਸ ਨੇ ਵਧੀਕੀਆਂ ਕੀਤੀਆਂ। ਅੱਜ ਵੀ ਫੇਕ ਐਨਕਾਊਂਟਰਸ ਦੇ ਵਿੱਚ ਸਜ਼ਾ ਹੁਣ ਵੀ ਹੋ ਰਹੀਆਂ ਲਗਾਤਾਰ। ਉਹ ਤੁਸੀਂ ਹੁਣ ਦੇਖਿਆ ਪਿਛਲੇ ਹਫਤੇ ਹਜੇ ਹੁਣ ਸਜ਼ਾ ਹੋਈ ਹੈ ਇੱਕ ਹੋਰ, ਤੇ ਵੱਡੇ ਵੱਡੇ ਅਫਸਰ ਜਿਹੜੇ ਜੇਲ੍ਹਾਂ 'ਚ ਬੰਦ ਹੋਏ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਕੀਤੇ। ਵੱਡੇ ਅੱਤਵਾਦੀਆਂ ਨੇ ਵੀ ਇੱਥੇ ਜਿਹੜਾ ਵਾ ਪੰਜਾਬ ਦੇ ਵਿੱਚ ਕਈ ਜਗ੍ਹਾ ਬੰਬ ਬਲਾਸਟ, ਕਈ ਜਗ੍ਹਾ ਬੱਸਾਂ ਦੀ ਕਿਡਨੈਪਿੰਗ, ਇਹ ਸਾਰਾ ਕੁਝ ਚੱਲਦਾ ਰਿਹਾ ਕਿੰਨੇ ਸਾਲ। ਪੰਜਾਬ ਨੇ ਕੇਂਦਰ ਸਰਕਾਰ ਦੇ ਇਹ ਸਭ ਖਿਲਾਫ ਸੀ। ਹੁਣ ਜੇ ਆਪਾਂ ਆਪਣੇ ਹੋਸ਼ੋ ਹਵਾਸ ਦੀ ਗੱਲ ਕਰੀਏ ਲਾਗੇ ਛਾਗੇ ਦੀ, ਕਿਉਂਕਿ ਇਹ ਗੱਲਾਂ ਪੁਰਾਣੀਆਂ, ਅੱਤਵਾਦ ਦੇ ਕਾਲੇ ਦੌਰ ਤੋਂ ਬਾਅਦ, ਖਾੜਕੂਵਾਦ ਦੇ ਦੌਰ ਤੋਂ ਬਾਅਦ ਪੰਜਾਬ ਇੱਥੇ ਜਿਹੜੀ ਹੈ, ਜਦੋਂ ਉੱਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਬਣੀ ਤੇ ਇੱਥੇ ਉਲਟ ਅਕਾਲੀ ਦਲ ਦੀ 10 ਸਾਲ ਸਰਕਾਰ ਰਹੀ। 10 ਸਾਲ ਕੇਂਦਰ 'ਚ ਕਾਂਗਰਸ ਰਹੀ, ਇੱਥੇ 10 ਸਾਲ ਅਕਾਲੀ ਦਲ ਰਿਹਾ। ਜਦੋਂ ਉੱਪਰ ਨਰਿੰਦਰ ਮੋਦੀ ਦੀ ਸਰਕਾਰ ਆਈ, ਨਰਿੰਦਰ ਮੋਦੀ ਦੀ ਕੇਂਦਰ 'ਚ ਸੱਤਾ ਆਈ, ਇੱਥੋਂ ਬੀਜੇਪੀ ਉੱਡ ਗਈ ਪੰਜਾਬ 'ਚੋਂ, ਉਲਟ ਚੱਲ ਪਈ।
ਜੀ।
ਇਹਨਾਂ ਨੇ ਇੱਥੇ ਖੜਾ ਕਰਤਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲੈ ਆਂਦੀ। ਦੂਜੀ ਵਾਰੀ ਫਿਰ ਨਰਿੰਦਰ ਮੋਦੀ ਦੀ ਸਰਕਾਰ ਰਿਪੀਟ ਹੋਈ, ਅਸੀਂ ਲੋਕ ਉਲਟੇ ਚੱਲੇ, ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਆਏ। ਤੁਸੀਂ ਮੈਨੂੰ ਦੱਸੋ, ਜਦੋਂ ਅਸੀਂ ਕੇਂਦਰ ਸਰਕਾਰ ਨਾਲ ਵੇਰ ਕੇ ਚੱਲਣਾ, ਉਹਨਾਂ ਨੂੰ ਅੱਖਾਂ ਕੱਢ ਕੇ ਚੱਲਣਾ, ਤੇ ਕੇਂਦਰ ਸਰਕਾਰ ਕਿਵੇਂ ਸਾਡਾ ਸਾਥ ਦੇ ਦੂਗੀ? ਕਿਸਾਨੀ ਅੰਦੋਲਨ ਇੰਨਾ ਵੱਡਾ ਹੋਇਆ, ਪੰਜਾਬ ਦੇ ਕਿਸਾਨਾਂ ਨੇ ਖੜਾ ਕੀਤਾ ਕਿੰਨਾ 1.5 ਸਾਲ ਅੰਦੋਲਨ ਖੜਾ ਰਿਹਾ ਤੇ ਆਖਰਕਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਾਫੀ ਮੰਗਣੀ ਪਈ।
ਜੀ। ਜੀ।
ਫਿਰ ਐਡਾ ਵੱਡਾ ਅਸੀਂ ਉੱਥੇ ਐਜੀਟੇਸ਼ਨ ਕਰ ਲਿਆ, ਉਹ ਸਰਕਾਰ ਸਾਡੇ ਨਾਲ ਕਿਵੇਂ ਹਾਂ ਪੱਕੀ ਹੋ ਕੇ ਚੱਲੇਗੀ? ਕਿਵੇਂ ਕਹੇਗੀ ਕਿ ਠੀਕ ਹੈ, ਪੰਜਾਬ ਨੂੰ ਅਸੀਂ ਆਹ ਕਰੀਏ, ਪੰਜਾਬ ਨੂੰ ਉਹ ਦਈਏ? ਉਹ ਕਹਿੰਦੇ ਠੀਕ ਹੈ, ਲੋਕ ਲੜਾਕੂ ਨੇ, ਇਹਨਾਂ ਦੇ ਖੂਨ 'ਚ ਹੀ ਲੜਪਨ ਹੈਗਾ, ਇਹਨਾਂ ਦੇ ਖੂਨ 'ਚ ਹੀ ਧਰਨੇ ਪ੍ਰਦਰਸ਼ਨ ਐਜੀਟੇਸ਼ਨ, ਇਹਨਾਂ ਨੂੰ ਪਰੇ ਕਰੋ। ਸੋ ਇਸ ਕਰਕੇ ਆ ਪੰਜਾਬ ਦੀ ਹਾਲਾਤ ਜਿਹੜੀ ਨਾ, ਜੇ ਆਪਾਂ ਕਹੀਏ ਉਥਲ ਪੁਥਲ ਵਾਲੀ, ਉਹ ਹੋਈ ਪਈ।
ਅੱਛਾ, ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਹੁਣ ਰਿਪਰੈਜ਼ੈਂਟ ਕੀਤਾ ਜਾਂਦਾ ਹੈ, ਕਈ ਲੀਡਰ ਨੇ, ਕਈ ਸਪੋਕਸਪਰਸਨ ਨੇ, ਉਹ ਕਹਿੰਦੇ ਕਿ ਵੀ ਪੰਜਾਬ ਦੇ ਵਿੱਚ ਟੈਂਪੂਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਇਹ ਜਦੋਂ ਤੁਸੀਂ ਸੁਣਦੇ ਹੋ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹੋ, ਉਦੋਂ ਫਿਰ ਤੁਹਾਨੂੰ ਪੰਜਾਬ ਕਿਵੇਂ ਦਿਖਦਾ ਹੈ?
ਦੇਖੋ, ਪੰਜਾਬ ਨੂੰ ਖਤਮ ਕਰਨ ਦੀਆਂ ਤਾਂ ਤੁਹਾਨੂੰ ਮੈਂ ਦੱਸਿਆ ਸਾਜ਼ਿਸ਼ਾਂ ਇੰਦਰਾ ਗਾਂਧੀ ਦੇ ਟਾਈਮ ਤੋਂ ਚੱਲਦੀਆਂ ਪਈਆਂ, ਹੁੰਦੀਆਂ ਨਹੀਂ ਹੈਗੀਆਂ।
ਪਹਿਲਾਂ ਖਤਮ ਕਰਨ ਦੀ ਗੱਲ ਹੁੰਦੀ ਸੀਗੀ ਕਿ ਬਈ ਲੜਾਈ ਦੇ ਰਾਹੀਂ ਜਾਂ ਫਿਰ ਕਿਸੇ ਨਾ ਕਿਸੇ ਹੋਰ ਚੀਜ਼ ਰਾਹੀਂ ਖਤਮ ਕੀਤਾ ਜਾਵੇ, ਪਰ ਹੁਣ ਜਿਸ ਤਰੀਕੇ ਨਾਲ ਖਤਮ ਕਰਨ ਦੀ ਕੋਸ਼ਿਸ਼।
ਨਹੀਂ, ਬੜਾ ਕੁਛ ਹੋਇਆ। ਨਹੀਂ, ਬੜਾ ਕੁਛ ਹੋਇਆ ਪੰਜਾਬ। ਨਹੀਂ, ਇਹ ਇਕੱਲਾ ਲੜਾਈ ਨਾਲ ਨਹੀਂ ਹੋਇਆ, ਕਈ ਹੋਰ ਤਰੀਕੇ ਨਾਲ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਪੰਜਾਬ ਦੇ ਜਿਵੇਂ ਨੌਜਵਾਨ ਸੀਗੇ, ਨਸ਼ਾ ਲੱਗ ਗਿਆ, ਨਸ਼ੇ ਦੇ ਵਿੱਚ ਗਿਆ, ਪੰਜਾਬ ਦੀ ਜਵਾਨੀ ਨਸ਼ੇ 'ਚ ਵੀ ਮਰੀ ਆ। ਪੰਜਾਬ ਦੀ ਨੌਜਵਾਨਾਂ ਨੂੰ ਬਾਹਰ ਵੱਲ ਉਕਸਾਇਆ ਗਿਆ ਜਾਣ ਲਈ। 1.5 ਲੱਖ ਬੱਚਾ ਹਰ ਸਾਲ ਪੰਜਾਬ 'ਚੋਂ ਨਿਕਲਦਾ ਗਿਆ, ਗੱਭਰੂ ਜਵਾਨ ਵਿਦੇਸ਼ਾਂ 'ਚ ਜਾ ਕੇ ਸੈਟਲ ਹੋ ਗਿਆ।
ਹੂੰ
ਉਹ ਵੀ ਤਾਂ ਪੰਜਾਬ ਕਮਜ਼ੋਰ ਹੋਇਆ ਨਾ।
ਹੂੰ
ਫਿਰ ਪੰਜਾਬ ਨੂੰ ਕਮਜ਼ੋਰ ਹਰ ਪੱਖੋਂ, ਇਕੱਲਾ ਇਹ ਇੱਦਾਂ ਨਹੀਂ ਹੁੰਦਾ ਕਮਜ਼ੋਰ ਕਰਨਾ, ਇਕੱਲਾ ਟੈਂਪੂ ਨਾਲ ਥੋੜ੍ਹਾ ਕਮਜ਼ੋਰ ਹੋ ਜਾਣਾ ਪੰਜਾਬ। ਪੰਜਾਬ ਦੇ ਆਸ-ਪਾਸ ਜਿੰਨੇ ਸਟੇਟ ਸੀਗੇ, ਕਿਹੜਾ ਹਿਮਾਚਲ ਹੈ, ਦੂਜਾ ਸਟੇਟ ਹੈਗਾ ਇੱਥੇ ਜਿਹੜਾ ਆਪਣਾ ਪੈਂਦਾ ਹਿਮਾਚਲ ਤੇ J&K, ਠੀਕ ਹੈ, ਇਹ ਦੋਨਾਂ ਨੂੰ ਸਪੈਸ਼ਲ ਪੈਕੇਜ ਦੇ ਦਿੱਤਾ ਗਿਆ ਬਈ ਜਿਹੜਾ ਇੱਥੇ ਇੰਡਸਟਰੀ ਲਾਊਗਾ ਉਹਨੂੰ 10 ਸਾਲ ਨਾ ਇਨਕਮ ਟੈਕਸ, ਨਾ ਸੇਲ ਟੈਕਸ, ਨਾ ਵੈਟ, ਕੁਝ ਨਹੀਂ ਦੇਣਾ ਪੈਣਾ।
ਜੀ। ਜੀ। ਜੀ, ਜੰਮੂ ਕਸ਼ਮੀਰ।
ਤੁਸੀਂ ਦੱਸੋ, ਸਾਰੀ ਇੰਡਸਟਰੀ ਗਗਰੇਟ ਚਲੀ ਗਈ, ਸਾਰੀ ਇੰਡਸਟਰੀ ਬੱਦੀ ਚਲੀ ਗਈ ਹਿਮਾਚਲ ਦੀ, ਠੀਕ ਹੈ ਨਾ।
ਜੀ।
ਇੱਧਰੋਂ ਜਿਹੜੀ J&K ਨਾਲ ਸੀ ਉਹ ਕਠੂਏ ਲੱਗ ਗਈ।
ਜੀ।
ਇਹ ਵੀ ਪੰਜਾਬ ਕਮਜ਼ੋਰ ਹੋਇਆ। ਕਿਹੜਾ ਕਹਿੰਦਾ ਨਹੀਂ ਹੋਇਆ? ਮੇਰੇ ਨਾਲ ਡਾਟਾ ਸ਼ੇਅਰ ਕਰ ਲੈ। ਸਾਰੇ ਇੰਡਸਟਰੀਜ਼ ਵੱਡੇ ਵੱਡੇ ਜਿਹੜੇ ਆ, ਉਹਨਾਂ ਨੇ ਆਪਣੇ ਯੂਨਿਟ ਉੱਥੇ ਲਾ ਲਏ। ਉਹ ਕਹਿੰਦੇ 10 ਸਾਲ ਇਨਕਮ ਟੈਕਸ ਫ੍ਰੀ ਹੈ ਸਾਨੂੰ, 10 ਸਾਲ ਸੇਲ ਟੈਕਸ ਫ੍ਰੀ ਆ। ਮੈਂ 12-13% ਜ਼ਰੂਰੀ ਫਾਲਤੂ ਪੰਜਾਬ 'ਚ ਖਰਚਾਂਗਾ? ਜੇ ਮੇਰੀ 100 ਕਰੋੜ ਦੀ ਸੇਲ ਹੈ, ਮੈਨੂੰ ਸਾਲ ਦਾ 10 ਕਰੋੜ ਬਚਦਾ।
ਉਹ ਚਲੇ ਗਏ ਹਿਮਾਚਲ, ਹਰਿਆਣਾ। ਇੱਥੇ ਹਿਮਾਚਲ 'ਚ ਜਾ ਕੇ ਦੇਖੋ, ਬੱਤੀ ਅੱਜ ਸਾਰਾ ਐਸਟੈਬਲਿਸ਼ ਹੋ ਗਿਆ। ਇਹ ਪੰਜਾਬ ਦੇ ਲੋਕਾਂ ਨੇ ਫੈਕਟਰੀਆਂ ਲਾਈਆਂ। ਜਿੰਨੇ ਬੈਟ ਬਣਾਉਣ ਵਾਲੇ ਸੀਗੇ, ਤੁਸੀਂ ਜ਼ਰੂਰ ਸਟੋਰੀ ਕਰਿਓ ਇੱਕ ਦਿਨ, ਉਹ ਸਾਰੇ ਕਠੂਏ ਚਲੇ ਗਏ ਜੀ ਐਂਡ ਕੇ।
ਬੈਟ ਬਣਾਉਣ ਵਾਲੇ ਪੰਜਾਬ ਜਲੰਧਰ ਦੇ ਵਿੱਚ ਖਾਸ ਬੜਾ ਹੁੰਦਾ ਸੀਗਾ।
ਹਾਂ, ਜਲੰਧਰ 'ਚ ਸਾਰੇ ਬੈਟ ਬਣਾਉਣ ਵਾਲੇ ਸਭ ਕਠੂਏ ਚਲੇ ਗਏ। ਕਠੂਏ ਕਿੰਨਾ 3 ਘੰਟੇ ਦਾ ਰਨਵੇ ਆ ਸਾਰਾ। ਉਹ ਕਹਿੰਦੇ ਸਾਨੂੰ ਸਾਲ ਦੀ ਸਾਡੀ 50 ਕਰੋੜ ਦੀ ਸੇਲ ਹੈ, ਸਾਨੂੰ 5 ਕਰੋੜ ਬਚ ਗਿਆ ਸਾਲ ਦਾ, ਮੁਨਾਫੇ 'ਚ ਬਚ ਗਿਆ ਮੈਨੂੰ।
ਹੂੰ ਹੂੰ
ਮੈਂ 10% ਘੱਟੋ ਘੱਟ ਕਹਿੰਦਾ, ਜਦ ਕਿ ਇਨਕਮ ਟੈਕਸ ਔਰ ਸੇਲ ਟੈਕਸ ਜ਼ਿਆਦਾ ਬਣਦਾ।
ਜੀ,
8-10 ਕਰੋੜ ਰੁਪਇਆ ਹਰ ਇੰਡਸਟਰੀ ਨੂੰ ਸਾਲ 'ਚ ਫਾਇਦਾ ਹੋਇਆ, 10 ਸਾਲ ਦਾ ਪੈਕੇਜ ਮਿਲਿਆ।
ਅੱਛਾ, ਬਿਲਕੁਲ
ਤੇ ਪੰਜਾਬ ਕਮਜ਼ੋਰ ਨਹੀਂ ਹੋਇਆ? ਪੰਜਾਬ ਆਰਥਿਕ ਪੱਖੋਂ ਕਮਜ਼ੋਰ ਹੋਇਆ। ਫੇਰ ਪੰਜਾਬ ਕਿਵੇਂ ਕਮਜ਼ੋਰ ਹੋਇਆ? ਪੰਜਾਬ ਕਮਜ਼ੋਰ ਇਵੇਂ ਹੋਇਆ ਕਿ ਪੰਜਾਬ ਨੂੰ ਝੋਨੇ ਦੀ ਫਸਲ ਚੋਂ ਕੱਢਿਆ ਹੀ ਨਹੀਂ ਗਿਆ। ਝੋਨੇ ਦੇ ਲਈ 1 ਕਿਲੋ ਚੌਲ ਉਗਾਉਣ ਲਈ 4000 ਲੀਟਰ ਪਾਣੀ ਚਾਹੀਦਾ, ਤੇ ਪੰਜਾਬ ਦਾ ਪਾਣੀ 400 ਫੁੱਟ ਥੱਲੇ ਚਲਾ ਗਿਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਪੰਜਾਬ ਦਾ ਪਾਣੀ 400 ਫੁੱਟ ਥੱਲੇ ਚਲਾ ਗਿਆ। ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਪਾਣੀ ਕਿੱਥੋਂ ਦੇਣਾ? ਆਪ ਕਹਿੰਦੀ ਵੀ ਕੇਂਦਰ ਸਰਕਾਰ ਵੀ 2035 ਤੋਂ ਬਾਅਦ ਪੰਜਾਬ 'ਚ ਪਾਣੀ ਨਹੀਂ ਹੈਗਾ, ਤੇ ਅਸੀਂ ਪਾਣੀ ਕਿੱਥੋਂ ਦੇਣਾ, ਮੈਨੂੰ ਇਹ ਦੱਸੋ। ਠੀਕ ਹੈ ਨਾ? ਅੱਜ ਪੰਜਾਬ ਇਵੇਂ ਵੀ ਕਮਜ਼ੋਰ ਨਹੀਂ ਹੋਇਆ। ਪੰਜਾਬ ਤੁਸੀਂ ਦੇਖੋ, ਡਰੋਨ ਰਾਹੀਂ ਹਥਿਆਰ ਵੀ ਆ ਰਹੇ, ਡਰੋਨ ਰਾਹੀਂ ਡਰੱਗ ਵੀ ਆ ਰਹੀਆਂ। 142 ਡਰੋਨ ਜਿਹੜੇ ਆ ਉਹ ਇੱਕ ਸਾਲ 'ਚ ਫੜੇ ਗਏ, ਜਿਹੜੇ ਟਰੇਸ ਆਊਟ ਹੋਏ ਆ, ਜਿਹੜੇ ਨਹੀਂ ਹੋਏ ਉਹ। ਕਿੰਨੀ ਡਰੱਗ ਫੜੀ ਜਾ ਰਹੀ ਹੈ, ਕਿੱਥੋਂ ਆ ਰਹੀ ਹੈ? ਪੰਜਾਬ ਇੱਧਰੋਂ ਵੀ ਕਮਜ਼ੋਰ ਹੋ ਰਿਹਾ। ਤੇ ਇਸ ਕਰਕੇ ਜੇ ਆਪਾਂ ਕਹੀਏ ਕਿ ਪੰਜਾਬ ਹਰ ਪੱਖੋਂ ਕਮਜ਼ੋਰ ਹੋ ਰਿਹਾ, ਇਕੱਲਾ ਆਹ ਤਾਂ ਚਲੋ ਇਹ ਵੀ ਇੱਕ ਵਿੱਚ ਐਡੀਸ਼ਨ ਕਰ ਦਿੱਤੀ ਉਹਨਾਂ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਹੋਰ ਬਦਨਾਮ ਕਰ ਦਿਓ, ਪੰਜਾਬ ਦੇ ਨੌਜਵਾਨਾਂ ਨੂੰ ਟੈਂਪੂ ਕਹਿਣ ਲੱਗ ਪਓ, ਪੰਜਾਬ ਦੇ ਲੋਕ ਨੌਜਵਾਨਾਂ ਨੂੰ ਨਸ਼ੇੜੀ ਕਹਿਣ ਲੱਗ ਪਓ। ਹੁੰਦਾ ਹੀ ਪਿਆ, ਉਹ ਤਾਂ ਪੰਜਾਬ ਸਹਿੰਦਾ ਹੀ ਪਿਆ।
ਅੱਛਾ, ਮਤਲਬ ਇਹੀ ਚੀਜ਼ਾਂ ਵੀ ਹੋ ਰਹੀਆਂ ਨੇ ਬੈਕ ਹੈਂਡ ਦੇ ਉੱਪਰ।
ਪੰਜਾਬ ਨੂੰ ਹਰ ਪੱਖੋਂ ਕਮਜ਼ੋਰ ਕੀਤਾ ਜਾ ਰਿਹਾ ਨਾ। ਹੁਣ ਤੁਸੀਂ ਦੇਖੋ, ਬਰੈਂਪਟਨ ਦੇ ਵਿੱਚ ਉੱਥੇ ਤੁਹਾਡੇ ਸਾਹਮਣੇ ਹੰਗਾਮਾ ਹੋਇਆ, ਮੰਦਰ ਦੇ ਬਾਹਰ ਜਿਹੜਾ ਉੱਥੇ ਕੈਂਪ ਲੱਗਾ ਸੀ ਤੇ ਖਾਲਿਸਤਾਨੀ ਪੱਖੀਆਂ ਨੇ ਉੱਥੇ ਵਿਰੋਧ ਪ੍ਰਦਰਸ਼ਨ ਕੀਤਾ।
ਜੀ
ਉਹਦੇ 'ਚ ਸਭ ਤੋਂ ਜ਼ਿਆਦਾ ਬਦਨਾਮੀ ਪੰਜਾਬ ਦੇ ਲੋਕਾਂ ਦੀ ਹੋਈ ਹੈ ਬਈ ਇਹ ਇਹਨਾਂ ਨੇ ਆ ਕੇ ਬਰੈਂਪਟਨ ਖਰਾਬ ਕਰਤਾ, ਇਹਨਾਂ ਨੇ ਕੈਨੇਡਾ ਖਰਾਬ ਕਰਤਾ।
ਬਿਲਕੁਲ।
ਪੰਜਾਬ ਉੱਥੇ ਵੀ ਬਦਨਾਮੀ ਹੋ ਰਹੀ ਪੰਜਾਬੀਆਂ ਦੀ। ਉੱਥੇ ਤੁਸੀਂ ਦੇਖੋ, ਜਿਹੜੇ ਡਰੱਗ ਦੇ ਵਿੱਚ ਜਾਂ ਗੱਡੀਆਂ ਚੋਰੀਆਂ 'ਚ ਫੜੇ ਜਾ ਰਹੇ, ਉਹ ਸਾਰੇ ਪੰਜਾਬ ਦੇ ਨੌਜਵਾਨ ਗੱਭਰੂ ਫੜੇ ਜਾ ਰਹੇ। ਜਿੰਨਾ ਮਰਜ਼ੀ ਡਾਟਾ ਕੱਢ ਲਓ, ਸਾਰੇ ਪੰਜਾਬ ਦੇ ਹੀ ਫੜੇ ਜਾ ਰਹੇ।
ਹੂੰ
ਤੇ ਇਸ ਕਰਕੇ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਨਾ, ਪੰਜਾਬ ਵਿਸ਼ਵ ਪੱਧਰ ਦੇ ਉੱਤੇ ਪੰਜਾਬ ਨੂੰ ਇੱਕ ਦਾਗ ਲਾਉਣ ਦਾ ਇੱਕ ਚੱਲੇਗਾ ਵੀ ਕਿਉਂ ਨਹੀਂ? ਹੁਣ ਮੰਨ ਲਓ ਮੈਂ ਇੱਕ ਇਲਾਕੇ ਦਾ ਰਹਿਨੁਮਾਈ ਕਰਦਾ ਤੇ ਮੇਰੇ ਇਲਾਕੇ 'ਚ ਕੋਈ ਬੰਦਾ ਮੈਨੂੰ ਅੱਖਾਂ ਕੱਢੇਗਾ, ਮੈਂ ਵੀ ਤਾਂ ਉਹਨੂੰ ਕਾਬੂ ਕਰਾਂਗਾ ਨਾ, ਕਿੱਦਾਂ ਕਿਸੇ ਤਰੀਕੇ ਉਹਨੂੰ ਡਿਫੇਮ ਕਰੂੰਗਾ ਨਾ ਬਈ ਇਹ ਬੰਦਾ ਗਲਤ ਹੈ ਯਾਰ, ਭਾਵੇਂ ਮੈਂ ਉਹਨੂੰ ਡਾਇਰੈਕਟਲੀ ਕਰਾਂ ਭਾਵੇਂ ਇਨਡਾਇਰੈਕਟਲੀ ਕਰਾਂ। ਔਰ ਪੰਜਾਬ ਨੇ ਇੰਦਰਾ ਗਾਂਧੀ ਨਾਲ ਵੀ ਜਿੱਥੇ ਟੱਕਰ ਲਿੱਤੀ ਹੈ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੂੰ ਵੀ ਜਿਹੜੇ ਆ ਉਹਨਾਂ ਨੂੰ ਮਾਫੀ ਮੰਗਣ ਤੇ ਮਜਬੂਰ ਕੀਤਾ ਪੰਜਾਬ ਦੇ ਲੋਕਾਂ ਨੇ। ਫਿਰ ਉਹ ਦੱਸੋ ਮੈਨੂੰ, ਕੇਂਦਰ ਸਰਕਾਰ ਕਿਵੇਂ ਸਾਡੀ ਹਾਂ ਪੱਕੀ ਹੋ ਜਾਊਗੀ, ਕਿਵੇਂ ਸਾਡੀ ਹਮਾਇਤੀ ਹੋ ਜਾਊਗੀ? ਇਸੇ ਕਰਕੇ ਤੁਸੀਂ ਇਹ ਦੇਖੋ, ਪਿੱਛੇ ਜਿਹੜਾ ਵਾ ਇੱਥੋਂ ਚੌਲ ਖਾੜੀ ਦੇਸ਼ਾਂ 'ਚ ਜਾਂਦਾ ਸਾਰਾ, 1.5 ਸਾਲ ਬੈਨ ਲਾਤਾ, ਸਾਡਾ ਜਿਹੜਾ ਚਾਵਲ ਆ ਉਹ ਖਾੜੀ ਦੇਸ਼ਾਂ 'ਚ ਜਾ ਹੀ ਨਹੀਂ ਸਕਿਆ। ਪਾਕਿਸਤਾਨ ਦੇ ਚੌਲ ਨੇ ਉੱਥੇ ਰਾਜ ਕਰ ਲਿਆ। ਉਹਦੇ ਨਾਲ ਪੰਜਾਬ ਦਾ ਹੀ ਨੁਕਸਾਨ ਹੋਇਆ। ਜਿਹੜਾ ਮਹਿੰਗੀ ਬਾਸਮਤੀ ਬਾਹਰ ਵਿਕਣੀ ਸੀ ਜਾਂ ਚੌਲ ਵਿਕਣਾ ਸੀ, ਉਹ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਨਹੀਂ ਹੋਇਆ। ਜਦੋਂ ਅਸੀਂ ਕੇਂਦਰ ਸਰਕਾਰ ਨਾਲ ਆੜਾ ਲਵਾਂਗੇ ਛੋਟੀ ਛੋਟੀ ਗੱਲ ਤੇ, ਫਿਰ ਭੁਗਤਣੇ ਤਾਂ ਪੈਂਦੇ ਖਮਿਆਜੇ। ਲੜਾਈਆਂ ਦੇ ਵਿੱਚ ਤਾਂ ਨੁਕਸਾਨ ਹੁੰਦੇ ਆ ਬਾਈ।
ਮੈਂ ਪੰਜਾਬ ਗੱਲ ਕਰ ਰਿਹਾ, ਪੰਜਾਬ ਦੀ ਗਲਤੀ ਕੀ ਹੈ ਜੋ ਪੰਜਾਬ ਨੂੰ ਇੰਨਾ ਸਜ਼ਾ ਦਿੱਤੀ ਜਾ ਰਹੀ ਹੈ? ਪੰਜਾਬ ਕਿਸ ਜਗ੍ਹਾ ਦੇ ਉੱਪਰ ਗਲਤ ਹੈ? ਪੰਜਾਬ ਕਿਉਂ ਗਲਤ ਹੈਗਾ ਹੈ?
ਦੇਖੋ,
ਪੰਜਾਬ ਦੀ ਕੀ ਗਲਤੀਆਂ ਨੇ ਜਿਸ ਕਾਰਨ ਪੰਜਾਬ ਨੂੰ ਇੰਨਾ ਸਜ਼ਾ ਦਿੱਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਇਹ ਦੱਸਾਂ ਜੀ, ਜੇ ਮੰਨ ਲਓ ਅੱਜ ਮੈਂ ਤੁਹਾਨੂੰ ਕਹਾਂ ਜਿਹੜੇ ਤਿੰਨ ਕਿਸਾਨੀ ਕਾਨੂੰਨ ਸੀਗੇ, ਉਹ ਤਿੰਨ ਕਾਨੂੰਨ ਕੀ ਸੀਗੇ? ਕਿਸਾਨੀ ਕਾਨੂੰਨ ਜਿਹੜੇ ਬਣਾਏ ਗਏ ਸੀ ਕੇਂਦਰ ਸਰਕਾਰ ਵੱਲੋਂ, ਬਈ ਇੱਕ ਕੋਈ ਵੀ ਜਿਹੜਾ ਵਪਾਰੀ ਹੈ, ਕਿੰਨੀ ਵੀ ਫਸਲ ਤੁਹਾਡੀ ਉਹ ਜਿਹੜਾ ਵਾ ਉਹ ਡੰਪ ਕਰ ਸਕਦਾ ਪਹਿਲਾ। ਦੂਜਾ, ਓਪਨ ਮਾਰਕੀਟ 'ਚ ਮਾਲ ਕਿਤੇ ਵੀ ਕਿਸਾਨ ਵੇਚ ਸਕਦਾ, ਠੀਕ ਹੈ। ਤੀਜਾ ਬਈ ਕੰਟਰੈਕਟ ਫਾਰਮਿੰਗ, ਕੋਈ ਵੱਡੀ ਕੰਪਨੀ ਤੁਹਾਡੇ ਕੋਲ ਆ ਕੇ 5000 ਏਕੜ ਜ਼ਮੀਨ ਇੱਥੇ ਕਿਸਾਨਾਂ ਤੋਂ ਲੈਣੀ ਚਾਹਵੇ, ਉਹ ਕਿਰਾਏ ਤੇ ਲੈ ਸਕਦਾ। ਇਹਦੇ 'ਚ ਕਾਨੂੰਨ ਬਣਾ ਦਿੱਤੇ ਗਏ, 100% ਕਾਨੂੰਨ ਬਣਾ ਦਿੱਤੇ ਗਏ, ਲੇਕਿਨ ਪੰਜਾਬ ਦੇ ਕਿਸਾਨਾਂ ਨੂੰ ਇਹ ਮਨਜ਼ੂਰ ਨਹੀਂ ਸੀਗਾ ਬਈ ਇੱਥੇ ਕਮਰਸ਼ੀਅਲਾਈਜੇਸ਼ਨ ਦਾ ਦੌਰ ਜਿਹੜਾ ਵਾ ਉਹ ਕਿਉਂ, ਉਹਦਾ ਕਾਰਨ ਹੈ, ਦੋਨੋਂ ਪੱਖੀ ਗੱਲ ਸੁਣ ਲਿਓ ਧਿਆਨ ਨਾਲ। ਕਿਉਂ ਨਹੀਂ ਸੀਗਾ ਕਿ ਪੰਜਾਬ ਦਾ ਫਾਰਮਰ ਕਦੀ ਨਹੀਂ ਚਾਹੁੰਦਾ ਸੀਗਾ ਕਿ ਕਾਰਪੋਰੇਟ ਹਾਵੀ ਹੋਵੇ। ਉਹ ਕਹਿੰਦੇ ਸਾਡੇ ਕੋਲ ਸਰਕਾਰ ਫਸਲ ਖਰੀਦੀ, ਸਰਕਾਰ ਖਰੀਦੇ। ਹੁਣ ਮੰਨ ਲਓ ਸਟੋਰ ਹੈ, ਰਿਲਾਇੰਸ ਹੈ, ਮੋਰ ਹੈ, ਅੰਦਰ ਅਡਾਨੀ ਦਾ, ਅੰਬਾਨੀ ਦਾ ਆਟਾ ਵਿਕਦਾ। ਉਹ ਕਹਿੰਦੇ ਯਾਰ ਆਟਾ ਵੇਚਦੇ ਵੇ ਅਸੀਂ 40 ਰੁਪਏ ਕਿਲੋ, ਬਾਜ਼ਾਰੋਂ ਕਣਕ ਲੈਂਦੇ ਹਾਂ ਅਸੀਂ ਆੜ੍ਹਤੀਆਂ ਕੋਲੋਂ, ਮੰਡੀਆਂ ਚੋਂ, ਇਹਨਾਂ ਚੰਗਾ ਸਿੱਧੀ ਫਸਲ ਉਗਾ ਲਓ, ਸਾਨੂੰ 6 ਰੁਪਏ ਕਿਲੋ ਪੈਣੀ ਤੇ 6 ਰੁਪਏ ਕਿਲੋ ਲੈ ਕੇ ਸਿੱਧਾ 40 ਰੁਪਏ ਕਿਲੋ ਵੇਚਣੀ ਆ।
ਪ੍ਰੋਫਿਟ।
ਮੁਨਾਫਾ ਕਿਹਦਾ ਵਧਣਾ ਸੀ? ਕਾਰਪੋਰੇਟ ਦਾ। ਕਿਸਾਨ ਕਹਿੰਦੇ ਵੀ ਯਾਰ ਅਸੀਂ ਵੇਚਦੇ ਹਾਂ ਆੜ੍ਹਤੀਏ ਨੂੰ, ਆੜ੍ਹਤੀਆ ਦਿੰਦਾ ਅੱਗੋਂ ਉਹ ਡਿਸਟ੍ਰੀਬਿਊਟਰ ਨੂੰ, ਚੱਕੀਆਂ ਵਾਲੇ ਕੋਲ ਜਾਂਦੀ, ਚੱਕੀਆਂ ਤੋਂ ਆਟਾ ਬਣ ਕੇ ਅੱਗੇ ਜਾਂਦਾ, ਤੇ ਇਹ ਸਾਰੇ ਲੋਕ ਮਰ ਜਾਣੇ ਆ। ਪੰਜਾਬ ਦਾ ਕਿਸਾਨ ਤਾਂ ਉਹਨਾਂ ਨਾਲ ਖੜਾ ਹੋ ਗਿਆ ਬਈ ਇਹ ਸਾਰੇ ਦਲਾਲ ਜਿਹੜੇ ਵਿਚਕਾਰ ਕਮਿਸ਼ਨ ਏਜੰਟ ਹੈ ਮੰਡੀਆਂ ਦੇ, ਸਾਰੇ ਮਰ ਜਾਣੇ ਆ। ਬਈ ਨਹੀਂ ਯਾਰ, ਹਾਲਾਂਕਿ ਉਹ 'ਚ ਕਿਸਾਨਾਂ ਦਾ ਫਾਇਦਾ ਸੀ। ਅੱਜ ਮੰਨ ਲਓ ਰਿਲਾਇੰਸ ਦੇ ਸਟੋਰ ਹੈ, ਸਟੋਰ ਵਾਲਿਆਂ ਨੂੰ, ਮਾਲਕਾਂ ਨੂੰ ਪੁੱਛੋ ਬਿਲਡਿੰਗ ਤੋਂ ਬਈ ਉਹਨਾਂ ਨੂੰ ਕਿਰਾਇਆ ਟਾਈਮ ਸਿਰ ਮਿਲਦਾ, ਉਹਨਾਂ ਨੂੰ ਕਦੀ ਕੋਰਟ 'ਚ ਨਹੀਂ ਜਾਣਾ ਪੈਂਦਾ ਵੱਡੀਆਂ ਕੰਪਨੀਆਂ ਕੋਲ ਕਿਰਾਇਆ ਲੈਣੀ। ਕਾਰਪੋਰੇਟ ਕੰਪਨੀਆਂ ਆਟੋਮੈਟਿਕ ਤੁਹਾਡੇ ਕਿਰਾਇਆ ਖਾਤੇ 'ਚ। ਜੇ ਮੰਨ ਲਓ ਰਿਲਾਇੰਸ ਵੱਡੇ ਵੱਡੇ ਇੱਥੇ ਫਾਰਮ ਲੈ ਲੈਂਦੀ ਖੇਤੀਬਾੜੀ ਲਈ, ਅਡਾਨੀ ਲੈ ਲੈਂਦਾ, ਸੀਲੋ ਬਣ ਜਾਂਦੇ। ਤੁਸੀਂ ਦੇਖੋ ਸੀਲੋ 'ਚ ਟਰੱਕ ਵੀ ਲੱਗਣੇ ਸੀ, ਸਾਰਾ ਕੁਝ ਜਾਣਾ ਸੀ, ਮੰਡੀਆਂ 'ਚ ਫਸਲ ਵੀ ਉੱਥੋਂ ਮਤਲਬ ਫਸਲ ਕੱਟੀ ਵੀ ਜਾਣੀ, ਆਧੁਨਿਕ ਯੁੱਗ ਆ ਜਾਣਾ ਸੀ ਪੰਜਾਬ 'ਚ, ਠੀਕ ਹੈ ਨਾ? ਨਵੀਆਂ ਨਵੀਆਂ ਫਸਲਾਂ ਆ ਜਾਣੀਆਂ ਸੀ, ਨਵੀਆਂ ਨਵੀਆਂ ਉਹਨਾਂ ਨੇ ਤੁਹਾਡੇ ਪੈਸਟੀਸਾਈਡ ਘਟਾ ਦੇਣੇ ਸੀਗੇ। ਵੱਡੀਆਂ ਕੰਪਨੀਆਂ ਕੋਲ ਬਥੇਰੇ ਉਹਨਾਂ ਕੋਲ ਦਿਮਾਗ ਹੁੰਦੇ ਬਈ ਅਸੀਂ, ਹਨਾ, ਮਾਈਂਡਸੈਟ ਬਹੁਤ ਹੁੰਦਾ, ਉਹਨਾਂ ਨੇ ਉਹਨੂੰ ਇੱਕ ਰੈਵੋਲੂਸ਼ਨ ਲਿਆ ਦੇਣੀ ਸੀ।
ਮਾਈਂਡਸੈਟ ਬਹੁਤ ਹੁੰਦਾ।
ਲੇਕਿਨ ਇਹ ਅੜ ਗਏ ਬਈ ਇਹਨਾਂ ਦੀ ਰੋਟੀ ਮਰ ਜਾਣੀ ਆ। ਪੰਜਾਬ ਦੇ ਖੂਨ 'ਚ ਆ ਯਾਰ, ਅਸੀਂ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦੇ। ਅਸੀਂ ਕਹਿੰਦੇ ਯਾਰ ਇਹ ਆੜ੍ਹਤੀਏ ਨੇ ਮਰ ਜਾਣਾ, ਇਹ ਤਾਂ ਫਸਲ ਸਿੱਧੀ 6 ਰੁਪਏ ਕਿਲੋ ਤੋਂ 32 ਰੁਪਏ ਕਿਲੋ ਉਹਨਾਂ ਦੀ ਵਿਕਣੀ ਆ, ਆ ਵਿਚਲੇ ਚੈਨਲ ਸਾਰੇ ਕੱਟੇ ਜਾਣੇ ਆ। ਅੰਦੋਲਨ ਸ਼ੁਰੂ ਹੋ ਗਿਆ। ਅੰਦੋਲਨ ਚੱਲਣਾ ਵੀ ਚਾਹੀਦਾ ਸੀ। ਕਿਸਾਨ ਇਹ ਕਹਿੰਦਾ ਸੀਗਾ ਵੀ ਸਿੱਧਾ ਸਿੱਧਾ ਸਾਡੇ ਹੱਕਾਂ ਤੇ ਡਾਕਾ ਨਾ ਮਾਰੋ, ਅਸੀਂ ਆੜ੍ਹਤੀਆਂ ਦੇ ਨਾਲ ਬੱਝੇ ਹੋਏ ਆ, ਸਾਡੇ ਚਾਰ ਚਾਰ ਪੁਸ਼ਤਾਂ, ਪੰਜ ਪੰਜ ਪੁਸ਼ਤਾਂ ਬੱਝੀਆਂ ਹੋਈਆਂ, ਅਸੀਂ ਤਾਂ ਇਹਨਾਂ ਥਰੂ ਹੀ ਆਪਣਾ ਜਾਊਗਾ ਸਰ। ਲੇਕਿਨ ਉਹ ਚਾਹੁੰਦੇ ਸੀਗੇ ਕਿ ਉਹ ਦੋ ਹੀ ਬੰਦਿਆਂ ਨੂੰ ਪੰਜਾਬ ਦਾ ਸਾਰਾ। ਹੁਣ ਮੰਨ ਲਓ ਇੱਕ ਐਗਜ਼ਾਮਪਲ ਦੇਣਾ, ਅੱਗੇ ਤੁਸੀਂ ਕਾਰ ਦੀ ਨੰਬਰ ਪਲੇਟ ਲਵਾਉਂਦੇ ਸੀ, ਲਵਾਉਂਦੇ ਸੀ ਨਾ? ਅਸੀਂ ਕਿਤੋਂ ਨੰਬਰ ਪਲੇਟ ਲਵਾਉਣੀ ਤਾਂ 100 ਰੁਪਈਆ ਦੇਣਾ, ਉਹਦੀ ਰੋਜੀ ਰੋਟੀ ਚੱਲਦੀ ਸੀ ਸਾਰੇ ਬਾਜ਼ਾਰਾਂ 'ਚ। ਹੁਣ ਹਿੰਦੁਸਤਾਨ ਦੀ ਨੰਬਰ ਪਲੇਟਾਂ ਦਾ ਹੀ ਦੋ ਬੰਦਿਆਂ ਕੋਲ ਠੇਕਾ, ਉਹ ਜਿੰਨੇ ਨੰਬਰ ਪਲੇਟਾਂ ਵਾਲੇ ਸੀ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਉਹੀ ਹਾਲ ਕਿਸਾਨਾਂ ਦਾ ਹੋਣਾ ਸੀ। ਕਿਸਾਨਾਂ ਨੂੰ ਲੱਗਿਆ ਬਈ ਇਹਨਾਂ ਨੇ ਸਾਰੀ ਪੰਜਾਬ ਹੀ ਇਹਨਾਂ ਨੇ ਅਡਾਨੀ ਅੰਬਾਨੀ ਨੇ ਰੱਖ ਲੈਣਾ, ਅਸੀਂ ਮਜ਼ਦੂਰਾਂ ਵਾਂਗੂ ਬੈਠੇ ਰਹਿਣਾ, ਆੜ੍ਹਤੀ ਵਿਹਲੇ ਹੋ ਜਾਣੇ ਆ, ਕਾਮੇ ਵਿਹਲੇ ਹੋ ਜਾਣੇ ਆ, ਉਹਨਾਂ ਨੇ ਮਸ਼ੀਨਾਂ ਲੈ ਆਉਣੀਆਂ। ਇੱਥੇ ਆਲੂ ਪਟਾਈ, ਆਲੂ ਬੁਆਈ ਸਾਰੀ ਹੱਥਾਂ ਨਾਲ ਹੁੰਦੀ ਆ, ਮਜ਼ਦੂਰ ਹੈ, ਮਿਹਨਤਕਸ਼ ਲੋਕ ਹੈ, ਇਹ ਕਿੱਥੋਂ ਰੋਟੀ ਖਾਣਗੇ? ਇੱਕ ਇੱਕ ਕਿਸਾਨ ਦੇ ਨਾਲ 50-50 ਪਰਿਵਾਰਾਂ ਦਾ ਢਿੱਡ ਪਲਦਾ ਪਿੰਡਾਂ 'ਚ, ਉਹਨਾਂ ਨੇ ਰੋਟੀ ਕਿੱਥੋਂ ਖਾਣੀ ਸੀ? ਉਹ ਕਿਸਾਨੀ ਅੰਦੋਲਨ ਲਿਆਉਣਾ ਪਿਆ, ਉਹਨਾਂ ਦੀ ਗਰੀਬੀ ਨੂੰ ਦੇਖ ਕੇ ਕਿਸਾਨਾਂ ਨੂੰ ਲਿਆਉਣਾ ਪਿਆ ਬਈ ਇਹ ਤਾਂ ਸਾਰੇ ਮਰ ਜਾਣੇ। ਉਹਨਾਂ ਨੇ ਮਸ਼ੀਨਾਂ ਨਾਲ ਆਲੂ ਲਾਣਾ, ਮਸ਼ੀਨਾਂ ਨਾਲ ਕੱਢਣਾ। ਉਹਨਾਂ ਕੋਲ ਅਰਬਾਂ ਖਰਬਾਂ ਰੁਪਈਏ ਦਾ ਪ੍ਰੋਜੈਕਟ ਆ। ਸੁਣੋ ਯਾਰ, 26 ਰੁਪਏ ਕਿਲੋ ਕਣਕ ਚੋਂ ਬਚਣ ਲੱਗ ਪਿਆ ਸਿੱਧਾ, ਤੇ ਉਹਨਾਂ ਨੇ ਮਸ਼ੀਨਰੀ ਜਿੰਨੀ ਮਰਜ਼ੀ ਲੈ ਆਉਂਦੇ ਇੱਥੇ, ਠੀਕ ਹੈ ਨਾ? ਉਹਨਾਂ ਨੇ ਲੇਬਰ ਖਤਮ ਕਰ ਦੇਣੀ ਸੀ। ਉਹ ਸਿਰਫ ਤੇ ਸਿਰਫ ਇਹਨਾਂ ਦੀ ਰੋਟੀ ਖਤਮ ਹੋਊਗੀ, ਆੜ੍ਹਤੀਆਂ ਦੀ ਰੋਟੀ ਖਤਮ ਹੋਊਗੀ, ਗਰੀਬਾਂ ਦੀ ਖਤਮ ਹੋਊਗੀ, ਝੋਨਾ ਲਵਾਈ ਵਾਲਿਆਂ ਦੀ ਖਤਮ ਹੋਊਗੀ, ਪਟਾਈ ਵਾਲਿਆਂ ਦੀ ਖਤਮ ਹੋਊਗੀ। ਹਾ ਦਾ ਨਾਰਾ ਵੱਜ ਗਿਆ, ਅੰਦੋਲਨ ਖੜਾ ਹੋ ਗਿਆ। ਲੇਕਿਨ ਜਦੋਂ ਅੰਦੋਲਨ ਖੜਾ ਹੋਇਆ, ਕੇਂਦਰ ਸਰਕਾਰ ਨੇ ਫਿਰ ਸਾਡੇ ਨਾਲ ਟੱਸਲ ਤਾਂ ਲੈਣੀ ਹੈ ਨਾ, ਉਹਦਾ ਬਦਲਾ ਤਾਂ ਲੈਣਾ ਹੀ ਹੈ ਨਾ। ਬਦਲਾ ਵੀ ਕਹਿ ਲਓ, ਆਪਾਂ Punjabi 'ਚ ਕਹਿ ਲਈਏ, ਉਹ ਕਹਿੰਦੇ ਯਾਰ ਠੀਕ ਹੈ, ਝਗੜਾਲੂ ਪੁੱਤ ਹੈ। ਮਾਂ ਪਿਓ ਵੀ ਕਹਿੰਦੇ ਹੁੰਦੇ ਸਾਡਾ ਝਗੜਾਲੂ ਪੁੱਤ ਨੂੰ ਪਰੇ ਕਰੋ ਯਾਰ, ਮੇਰਾ ਕਹਿਣਾ ਤਾਂ ਮੰਨਦਾ ਨਹੀਂ। ਪਰਿਵਾਰਾਂ 'ਚ ਚੱਲਦਾ ਨਾ, ਇੱਕ ਮੰਨ ਲਓ ਇੱਕ ਪਰਿਵਾਰ 'ਚ ਤਿੰਨ ਪੁੱਤ ਹੈ, ਇੱਕ ਪੁੱਤ ਕਵੇ ਜੀ ਮੈਂ ਧਰਨਾ ਲਾਣਾ, ਮੈਂ ਉਹ ਅੱਖਾਂ ਕੱਢ ਕੇ ਲੈਣਾ, ਮਾਂ ਪਿਓ ਨੂੰ ਕਦੀ ਦਿੰਦੇ ਆ? ਕਦੀ ਨਹੀਂ ਦਿੰਦੇ, ਠੀਕ ਹੈ ਨਾ? ਉਹ ਕਹਿੰਦੇ ਇਹਨੂੰ ਪਰੇ ਕਰਦੇ ਯਾਰ, ਆਹ ਦੋ ਬੱਚਿਆਂ ਨਾਲ ਹੀ ਗੱਲ ਕਰੀ ਆਪਾਂ। ਉਹੀ ਹਾਲ ਹੋਇਆ, ਕਿਉਂਕਿ ਚਲੋ ਠੀਕ ਹੈ, ਪੰਜਾਬ ਆਪਣੀ ਜਗ੍ਹਾ ਸਹੀ ਆ। ਅਸੀਂ ਕਿਉਂਕਿ ਸਾਡੇ ਗੁਰੂ ਮਹਾਰਾਜ ਦਾ ਫਲਸਫਾ ਹੈ ਕਿ ਕਿਸੇ ਨੂੰ ਭੁੱਖੇ ਨਹੀਂ ਦੇਖਣਾ, ਕਿਸੇ ਦਾ ਹੱਕ ਨਹੀਂ ਮਰਨ ਦੇਣਾ ਤੇ ਜ਼ੁਲਮ ਨਹੀਂ ਹੋਣ ਦੇਣਾ। ਪੰਜਾਬ ਦੇ ਡੀਐਨਏ 'ਚ ਹੈਗਾ, ਉਹ ਡੀਐਨਏ 'ਚ ਕੀਤਾ ਉਹਨਾਂ ਨੇ।
ਅੱਛਾ, ਮਤਲਬ ਪੰਜਾਬ ਦੀ ਬਸ ਇੰਨੀ ਗਲਤੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪ੍ਰੋਟੈਸਟ ਕਰਨਾ ਜਾਣਦੇ ਨੇ, ਪੰਜਾਬ ਦੇ ਲੋਕ ਤਗੜੇ ਨੇ, ਪੰਜਾਬ ਦੇ ਲੋਕਾਂ ਨੂੰ ਹਰੇਕ ਮੁੱਦੇ ਦੇ ਉੱਪਰ ਲੜਨ ਦੀ ਗੱਲ ਹੈ।
ਇੱਕ ਸੁਣ, ਤੂੰ ਸੁਣ, ਪੰਜਾਬ ਦੇ ਨਾਲ ਫਿਰ ਇਦਾਂ ਹੀ ਪੰਗੇ ਲਿੱਤੇ ਜਾਂਦੇ ਨਾ। ਅੱਜ ਸੌਦਾ ਸਾਧ ਨੂੰ ਕਿੰਨੀ ਵਾਰੀ ਮਾਫੀ ਦੇ ਦਿੱਤੀ ਹੈ, ਤੁਸੀਂ ਦੱਸੋ? ਕਿੰਨੀ ਵਾਰੀ ਛੁੱਟੀ ਭੇਜ ਦਿੰਦੇ ਆ ਮਹੀਨੇ ਮਹੀਨੇ ਦੀ। ਤੇ ਜਿਹੜੇ ਆ ਬਾਕੀ ਬੈਠੇ ਨੇ ਅੰਦਰ, ਮੰਨ ਲਓ ਆਪਾਂ ਜਿਨ੍ਹਾਂ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਮੋਹਾਲੀ 'ਚ ਲੱਗਾ, ਕਿੰਨਾ ਚਿਰ ਹੋ ਗਿਆ? 2 ਸਾਲ ਹੋ ਗਏ।
ਕਿਸੇ ਨੂੰ ਛੁੱਟੀ ਦਿੱਤੀ ਇਹਨਾਂ ਨੇ? ਦੱਸੋ ਮੈਨੂੰ। ਰਾਜੋਆਣਾ, ਭਾਈ ਰਾਜੋਆਣਾ ਨੂੰ ਸਿਰਫ ਇੱਕ ਥੋੜੇ ਘੰਟਿਆਂ ਦੀ ਛੁੱਟੀ ਦਿੱਤੀ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਨਸਿਕ ਸੰਤੁਲਨ ਵਿਗੜਿਆ ਪਿਆ, ਹਾਲਤ ਦੇਖੋ ਉਹਦੀ ਅੰਦਰ ਜੇਲ੍ਹ 'ਚ, ਸਜ਼ਾ ਪੂਰੀਆਂ ਕਰ ਚੁੱਕੇ ਨੇ। ਇਹ ਲੋਕਾਂ ਨੂੰ ਇਹਨਾਂ ਲੋਕਾਂ ਦਾ ਹਿੰਦੁਸਤਾਨ ਦੇ ਕਾਨੂੰਨ ਦੇ ਵਿੱਚ ਇਹਨਾਂ ਲਈ ਵੱਖਰਾ ਥੋੜਾ ਹੋਏਗਾ। ਇਹਨਾਂ ਨੂੰ ਵੀ ਪਰਿਵਾਰ ਹੈ, ਛੁੱਟੀ ਦੇਣੀ ਚਾਹੀਦੀ ਹੈ। ਉਹ ਸਜ਼ਾ ਪੂਰੀ ਕਰ ਚੁੱਕੇ ਆ, ਫਿਰ ਅੰਦਰ ਰੱਖਿਆ। ਕੌਮੀ ਇਨਸਾਫ ਮੋਰਚਾ ਲੱਗਾ, ਕੋਈ ਉਹਨਾਂ ਦੀ ਬਾਤ ਪੁੱਛਣ ਜਾਂਦਾ? ਕੋਈ ਜਾਂਦਾ ਪੁੱਛਣ? ਤੇ ਸੌਦਾ ਸਾਧ ਨੂੰ ਲਈ ਤਾਂ ਇਦਾਂ ਖੜੇ ਹੁੰਦੇ ਵੀ ਅੱਜ ਇਹਨੂੰ ਛੁੱਟੀ ਮਿਲਦੀ ਹੈ, ਗੱਡੀਆਂ ਦੇ ਕਾਫਲੇ ਗਏ ਹੁੰਦੇ ਲੈਣ ਲਈ। ਤੇ ਇਹ ਵੀ ਕੀ ਹੋ ਰਿਹਾ, ਜਦੋਂ ਪਤਾ ਕਿ ਸੌਦਾ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਆ ਤੇ ਪੜਵਾਏ ਆ? ਫਿਰ ਇਹ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਅਸੀਂ ਉਹ ਲੋਕਾਂ ਦੀ ਹਮਾਇਤਾਂ ਤੋਂ ਪਰੇ ਹਟੀਏ, ਹਕੂਮਤਾਂ ਨੂੰ ਵੀ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ। ਜਦੋਂ ਇਦਾਂ ਦੇ ਬੰਦਿਆਂ ਨੂੰ ਸਰਕਾਰ ਉੱਥੋਂ ਉਹਨਾਂ ਦੇ ਲੀਡਰ ਉਹਨਾਂ ਦੇ ਸਮਰਥਨ ਦਿੰਦੇ ਆ, ਤੇ ਫਿਰ ਪੰਜਾਬ ਦੇ ਵਿੱਚ ਅੱਗ ਤਾਂ ਬਲੇਗੀ ਨਾ ਉਹਦੀ।
ਮਤਲਬ ਕਿ ਪੰਜਾਬ ਦਾ ਦੁੱਖ ਹੀ ਇਹੀ ਹੈ ਕਿ ਵੀ ਪੰਜਾਬ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ ਤੇ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਦੇ ਉੱਪਰ ਜਾਂਦਾ ਜਾਂ ਫਿਰ ਗੱਲਬਾਤ ਕਰਦਾ ਹੈ, ਉਹੀ ਦੁਖਾਂਤ ਹੈ, ਪੰਜਾਬ ਨੂੰ ਲੈ ਡੁੱਬਦਾ ਹੈ ਹਮੇਸ਼ਾ।
ਉਹੀ ਹੈ, ਆਪਾਂ ਆਪਣੇ ਹੱਕਾਂ ਦੀ ਲੜਾਈ ਲੜਦੇ ਹਾਂ ਯਾਰ। ਹੁਣ ਜੇ ਮੰਨ ਲਓ ਤੁਹਾਨੂੰ ਅੱਜ
ਮਤਲਬ ਹੱਕਾਂ ਦੀ ਲੜਾਈ ਲਈ ਲੜਨਾ ਦੁੱਖ ਹੈ।
ਅਸੀਂ ਲੜਾਂਗੇ, ਜਦੋਂ ਅਸੀਂ ਹੱਕਾਂ ਦੀ ਲੜਾਈ ਲੜਾਂਗੇ, ਗਰੀਬਾਂ ਦੀ ਲੜਾਈ ਲੜਾਂਗੇ, ਕੇਂਦਰ ਸਰਕਾਰ ਨੂੰ ਉਹ ਮਨਜ਼ੂਰ ਨਹੀਂ ਹੁੰਦੀ। ਕੇਂਦਰ ਸਰਕਾਰ ਨੂੰ ਕਦੀ ਮਨਜ਼ੂਰ ਨਹੀਂ ਹੁੰਦੀ। ਉਹ ਕਹਿੰਦੇ ਵੀ ਜੋ ਅਸੀਂ ਕਹੀਏ, ਜੋ ਹੁਕਮ ਹੋਣ, ਉਹੀ ਇੰਪਲੀਮੈਂਟ ਹੋਣ। ਨੋ ਡਾਊਟ ਬਈ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਕਿਸਾਨਾਂ ਦੇ ਜਿਹੜੇ ਕਾਨੂੰਨ ਬਣਾਏ ਗਏ ਸੀ, ਉਹ ਕਮਰਸ਼ੀਅਲਾਈਜੇਸ਼ਨ ਦਾ ਇੱਕ ਦੌਰ ਦਾ ਹਿੱਸਾ ਸੀ, ਲੇਕਿਨ ਪੰਜਾਬ ਕਾਮਰੇਡਾਂ ਦੀ ਧਰਤੀ ਹੈ। ਪੰਜਾਬ ਦੇ ਵਿੱਚ ਅੱਜ ਵੀ ਜਿਹੜੇ ਕਾਮਰੇਡ ਹੈ, ਮਾਲਵੇ ਬੈਲਟ 'ਚ ਉਗਰਾਹਾਂ ਵਾਲੇ ਗਏ ਯੂਨਿਟ ਹੈਗੇ ਆ, ਹੋਰ ਪੇਂਡੂ ਮਜ਼ਦੂਰ ਯੂਨੀਅਨਸ ਹੈ, ਕਮਿਊਨਿਸਟ ਅੱਜ ਵੀ ਪੰਜਾਬ 'ਚ ਕਾਫੀ ਹੈ। ਅੰਦੋਲਨ ਖੜਾ ਕੀਤਾ ਗਿਆ, ਅੰਦੋਲਨ ਖੜਾ ਵੀ ਹੋਇਆ।
ਬਸ ਮੈਂ ਤੁਹਾਡੀ ਗੱਲ, ਸੋਰੀ, ਕੱਟਣ ਲੱਗਾ ਹਾਂ, ਬਸ ਆਖਰੀ ਸਵਾਲ ਹੈ ਮੇਰਾ। ਤੁਹਾਡੇ ਹਿਸਾਬ ਦੇ ਨਾਲ ਪੰਜਾਬ ਕਿਸ ਜਗ੍ਹਾ ਦੇ ਉੱਪਰ ਖੜਾ ਹੈਗਾ ਤੇ ਪੰਜਾਬ ਦੀ ਸਥਿਤੀ ਕੀ ਹੈ?
ਪੰਜਾਬ ਬਲਦੀ ਅੱਗ ਤੇ ਖੜਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਪੰਜਾਬ ਬਲਦੀ ਅੱਗ ਤੇ ਖੜਾ। ਅੱਜ ਵੀ ਤੁਸੀਂ ਦੇਖੋ, ਦੋ ਉੱਥੇ ਪੈਟਰੋਲ ਬੰਬ ਅੱਜ ਵੀ ਆਪਣੇ ਗ੍ਰਨੇਡ ਅੰਮ੍ਰਿਤਸਰ ਸੁੱਟੇ ਗਏ, ਗ੍ਰਨੇਡ ਇੱਕ ਮੰਦਿਰ ਦੇ ਉੱਤੇ ਸੁੱਟਿਆ ਗਿਆ, ਹੋਰ ਸੁੱਟਿਆ ਗਿਆ। ਪੰਜਾਬ ਦੇ ਵਿੱਚ ਹਾਲਾਤ ਬੇਕਾਬੂ ਹੈ, ਹਾਲਾਤ ਇੰਨੇ ਕੰਟਰੋਲ ਵਾਲੇ ਨਹੀਂ ਹੈਗੇ, ਬਹੁਤ ਬੁਰੇ ਹਾਲਾਤ ਹੈ, ਲੋਕਾਂ ਦੇ ਮਨਾਂ 'ਚ ਦਹਿਸ਼ਤ ਵੀ ਹੈ। ਤੁਹਾਡੇ ਸਾਹਮਣੇ ਪੰਜਾਬ, ਮੈਂ ਤੁਹਾਨੂੰ ਦੱਸਿਆ ਯਾਰ, ਪੰਜਾਬ ਨੂੰ ਹਰ ਪਾਸਿਓਂ ਮਾਰ ਪੈ ਰਹੀ ਹੈ, ਖੱਬਿਓਂ ਵੀ ਪੈ ਰਹੀ ਹੈ, ਸੱਜਿਓਂ ਵੀ ਪੈ ਰਹੀ ਹੈ, ਉੱਥੋਂ ਵੀ ਪੈ ਰਹੀ ਹੈ, ਪਿੱਛੋਂ ਵੀ ਪੈ ਰਹੀ ਹੈ।
ਮਤਲਬ ਪੰਜਾਬ ਜਲ ਰਿਹਾ ਹੈ।
ਪੰਜਾਬ ਪੰਜਾਬ ਜਲ ਰਿਹਾ।
ਕਹਿ ਸਕਦੇ ਹਾਂ ਅਸੀਂ।
ਪੰਜਾਬ ਦਾ ਨੌਜਵਾਨ ਵੀ ਜਿਹੜਾ ਹਤਾਸ਼ ਵੀ ਹੋ ਚੁੱਕਾ, ਨਿਰਾਸ਼ ਵੀ ਹੋ ਚੁੱਕਾ। ਤੁਹਾਡੇ ਸਾਹਮਣੇ ਹਾਲਾਤ ਕਿੰਨੇ ਬੇਕਾਬੂ ਹੋਏ ਪਏ, ਲੋਕ ਕਰਜ਼ਾਈ ਹੋਏ ਪਏ, ਇੱਕ ਇੱਕ ਕਿਸਾਨ ਤੇ 3-3 ਲੱਖ ਰੁਪਇਆ ਔਨ ਐਵਰੇਜ ਕਰਜ਼ਾ ਹੈ। ਇਹ ਲੋਕ ਸਭਾ 'ਚ ਰਿਪੋਰਟ ਪੇਸ਼ ਹੋਈ ਹੈ ਕਿ ਪੰਜਾਬ ਦੇ ਇੱਕ ਫਾਰਮਰ ਤੇ ਔਨ ਐਵਰੇਜ 3 ਲੱਖ ਰੁਪਇਆ ਕਰਜ਼ਾ ਹੈ। ਕਿੱਦਾਂ ਕਰਜ਼ਾ ਉਤਰੇਗਾ? ਔਨ ਐਵਰੇਜ ਕਹਿਣਾ ਪਿਆ। ਤੇ ਪੰਜਾਬ 'ਚ 85% ਕਿਸਾਨ ਸਿਰਫ ਛੋਟਾ ਹੈ, ਜਿਹੜਾ 5 ਏਕੜ ਤੋਂ ਥੱਲੇ ਦੀ ਖੇਤੀ ਕਰਦਾ, ਉਹ ਤਾਂ ਸਾਰੀ ਉਮਰ ਨਹੀਂ ਪੈਸੇ ਲਾ ਸਕਦਾ।